ਬਟਾਲਾ ਦੇ ਪਹਾੜੀ ਗੇਟ ਸਥਿਤ ਕੱਪੜਿਆਂ ਦੀ ਦੁਕਾਨ ਵਿੱਚੋਂ ਬੜੀ ਹੀ ਚਲਾਕੀ ਨਾਲ ਕੁਝ ਚੋਰ ਕੱਪੜੇ ਚੋਰੀ ਕਰਕੇ ਨਿਕਲ ਗਏ ਤੇ ਇਹਨਾਂ ਚੋਰਾਂ ਵਿੱਚ ਔਰਤਾਂ ਵੀ ਸ਼ਾਮਲ ਸਨ ਅਤੇ ਇਹ ਗ੍ਰਾਹਕ ਬਣ ਕੇ ਦੁਕਾਨ ਤੇ ਆਏ ਸਨ ਤੇ ਇਸ ਸੰਬੰਧੀ ਥਾਣਾ ਸਿਟੀ ਬਟਾਲਾ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ। ਇਹ ਘਟਨਾ ਦੁਕਾਨ ਦੇ ਅੰਦਰ ਅਤੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਦੁਕਾਨਦਾਰ ਸੁਰਿੰਦਰ ਭਾਟੀਆ ਦੀ ਪਹਾੜੀ ਗੇਟ ਵਿੱਚ ਕੱਪੜੇ ਦੀ ਦੁਕਾਨ ਹੈ। ਉਹਨੇ ਕਿਹਾ ਹੈ ਕਿ ਚਾਰ ਵਿਅਕਤੀ ਆਏ ਸਨ ਤੇ ਉਸ ਵੇਲੇ ਦੁਕਾਨ ਵਿੱਚ ਹੋਰ ਵੀ ਗ੍ਰਾਹਕ ਸਨ। ਇਸ ਦੌਰਾਨ ਇਹ ਗ੍ਰਾਹਕ ਕੱਪੜੇ ਵੀ ਕਰਦੇ ਰਹੇ ਅਤੇ ਆਪਸ ਵਿੱਚ ਗੱਲਾਂ ਵੀ ਕਰਦੇ ਰਹੇ। ਜਦੋਂ ਦੁਕਾਨਦਾਰ ਦੂਸਰੇ ਗ੍ਰਾਹਕ ਵਿੱਚ ਵਿਅਸਤ ਹੋ ਗਿਆ ਤਾਂ ਇਹਨਾਂ ਨੇ ਔਰਤਾਂ ਦੇ ਕਰੀਬ 15,000 ਰੁਪਏ ਦੇ ਕੱਪੜੇ ਆਪਣੇ ਸ਼ਾਲਾਂ ਵਿੱਚ ਲੁਕਾ ਕੇ ਲੈ ਗਏ ਅਤੇ ਦੁਕਾਨ ਵਿੱਚੋਂ ਖਿਸਕ ਗਏ। ਜਦੋਂ ਗ੍ਰਾਹਕਾਂ ਤੋਂ ਫੁਰਸਤ ਮਿਲੀ ਤਾਂ ਦੁਕਾਨਦਾਰ ਨੇ ਵੇਖਿਆ ਕਿ ਕਾਫੀ ਕੱਪੜੇ ਘੱਟ ਸਨ। ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਸਾਰੇ ਹਕੀਕਤ ਖੁੱਲ੍ਹ ਕੇ ਸਾਹਮਣੇ ਆ ਗਈ ਤੇ ਇਹ ਵੀ ਪਤਾ ਲੱਗਾ ਹੈ ਕਿ ਇਹ ਚਾਰ ਨਹੀਂ ਪੰਜ ਲੋਕ ਸਨ ਤੇ ਇਹਨਾਂ ਦਾ ਇੱਕ ਸਾਥੀ ਬਾਹਰ ਕਾਰ ਵਿੱਚ ਬੈਠਾ ਸੀ।
ਇੱਥੇ ਗੱਡੀ ਆਣੀ ਆ ਕਾਲੇ ਰੰਗ ਦੀ ਆਲਟੋ। ਇਹ ਗੱਡੀ ਨੂੰ ਉਡੀਕਣ ਡਈਆਂ। ਹੁਣ ਅੱਗੇ ਚੱਲ ਗਈਆਂ, ਗੱਡੀ ਅੱਗੇ ਜਾ ਕੇ ਲੱਗ ਜਾਣੀ ਆ ਇੱਥੇ। ਆਹ ਆਈ ਆਲਟੋ, ਆ ਗਈ, ਇੱਥੇ ਲੱਗੀ, ਉੱਥੇ ਬ੍ਰੇਕ ਲਾਤੀ ਇਹਨੇ, ਉੱਥੇ ਸਮਾਨ ਰੱਖਿਆ ਇਹਨਾਂ ਨੇ, ਫਿਰ ਵਾਪਸ ਆ ਜਾਣਾ। ਦੋਹਰੇ ਚੋਰੀ ਕਰਨ ਆਈਆਂ ਦੁਬਾਰਾ ਫਿਰ ਚੋਰੀ ਕਰਕੇ। ਦੋਹਰੇ ਕੀ ਚੁੱਕ ਕੇ ਲੈ ਗਈਆਂ, ਇਹ ਨਹੀਂ ਪਤਾ ਲੱਗਾ। ਦੋਹਰੇ ਆ ਗਈਆਂ ਫਿਰ ਵਾਪਸ। ਜਿਹੜੇ ਆਈ ਇਹਨਾਂ ਦੇ ਨਾਲ ਰਲੇ ਸੀ, ਇਹ ਇਹਨਾਂ ਨੂੰ ਸੂਟ ਫੜਾ ਰਹੀ ਤਾਂ ਕਿ ਚੁੱਕ ਕੇ ਲੈ ਜਾਣ।
ਇੰਨੇ ਸਾਰੇ ਸੂਟ ਨਾਲ ਚੁੱਕ ਕੇ ਫੜਾਏ ਚੁੱਕਣ ਵਾਸਤੇ, ਚੋਰੀ ਕਰਨ ਵਾਸਤੇ। ਤੇ ਨਾਲ ਜਾ ਕੇ ਜਾਣ ਵਾਲੇ ਇਹ ਵੀ ਲੈ ਕੇ ਗਈ ਸੂਟ ਆਪਣੇ ਨਾਲ ਲੁਕਾ ਕੇ।